ਇਹ ਜੋ ਦ੍ਰਿਸ਼ PB ਸੱਤਰ ਨਿਊਜ਼ ਦੁਆਰਾ ਦਿਖਾਇਆ ਜਾ ਰਿਹਾ, ਇਹ ਤਹਿਸੀਲਦਾਰ ਦਫ਼ਤਰ ਜ਼ੀਰਕਪੁਰ ਦਾ ਹੈ, ਜਿੱਥੇ ਲੋਕ ਆਪਣੀਆਂ ਰਜਿਸਟਰੀਆਂ ਕਰਾਉਣ ਆਉਂਦੇ ਹਨ ਅਤੇ ਲੋਕਾਂ ਨੂੰ ਸ਼ਾਇਦ ਨਾ ਤਾਂ ਆਪਣੀ ਫਿਕਰ ਹੈ ਅਤੇ ਨਾ ਹੀ ਆਪਣੇ ਬੱਚਿਆਂ ਦੀ ਅਤੇ ਨਾ ਹੀ ਆਪਣੇ ਪਰਿਵਾਰ ਦੀ। ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੈ ਕਿ ਕਰੋਨਾ ਸਰਕਾਰੀ ਦਫ਼ਤਰਾਂ ਵਿੱਚ ਨਹੀਂ ਆਉਂਦਾ। ਅਫਸਰਾਂ ਵੱਲੋਂ ਵੀ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ, ਚਾਹੇ ਪੁਲਿਸ ਅਫਸਰ ਹੋਣ, ਸਰਕਾਰੀ ਅਫਸਰ ਹੋਣ ਜਾਂ ਕੋਈ ਹੋਰ, ਉਹ ਕੇਵਲ ਛੋਟੇ ਦੁਕਾਨਦਾਰਾਂ 'ਤੇ ਹੀ ਡੰਡਾ ਚਲਾ ਕੇ ਆਪਣੀ ਡਿਊਟੀ ਪੂਰੀ ਕਰ ਰਹੇ ਹਨ, ਜਦ ਕਿ ਛੋਟੀਆਂ ਦੁਕਾਨਾਂ ਵਿੱਚ ਕੇਵਲ ਇੱਕ ਜਾਂ ਦੋ ਲੋਕ ਹੀ ਇਕੱਠੇ ਹੁੰਦੇ ਹਨ, ਪਰ ਇਹਨਾਂ ਸਰਕਾਰੀ ਦਫ਼ਤਰਾਂ ਵਿੱਚ ਸੈਂਕੜੇ ਲੋਕ ਇਕੱਠੇ ਹੁੰਦੇ ਹਨ, ਪਰ ਸਰਕਾਰੀ ਤੰਤਰ ਉੱਥੇ ਜਾ ਕੇ ਆਪਣਾ ਕੰਮ ਕਰਨਾ ਭੁੱਲ ਜਾਂਦਾ ਹੈ। ਚਾਹੇ ਸ਼ਰਾਬ ਦਾ ਠੇਕਾ ਹੋਵੇ, ਬਿਜਲੀ ਦਫ਼ਤਰ ਹੋਵੇ ਜਾਂ ਤਹਿਸੀਲ ਦਫ਼ਤਰ ਹੋਵੇ, ਇਹ ਭੀੜ ਕਦੇ ਵੀ ਘੱਟ ਨਹੀਂ ਹੁੰਦੀ।
ਜ਼ਿਆਦਾ ਹੋ ਰਹੀ ਹੈ ਤੁਹਾਡੇ ਇੱਥੇ, ਕੀ ਕਾਰਨ ਇਹਦਾ ਜੀ ਸਰ?
ਇਹਦਾ ਕਾਰਨ ਹੈ ਜੀ, ਲੋਕ ਕੋਈ ਵੀ ਟਾਈਮ ਦੀ ਪਾਬੰਦੀ ਨੂੰ ਨਹੀਂ ਸਮਝਦਾ। ਹਰੇਕ ਰਜਿਸਟਰੀ ਦੇ ਉੱਤੇ ਟਾਈਮ ਲਿਖਿਆ ਜਾਂਦਾ, ਉਹਦੀ ਅਪੁਆਇੰਟਮੈਂਟ ਦਾ ਟਾਈਮ ਹੁੰਦਾ। ਕਿਹਦਾ ਦਸ ਵਜੇ ਦਾ ਟਾਈਮ ਹੈ, ਉਹ ਤਿੰਨ ਵਜੇ ਆ ਰਿਹਾ, ਕਿਹਦਾ ਗਿਆਰਾਂ ਵਜੇ ਦਾ ਟਾਈਮ ਹੈ, ਉਹ ਢਾਈ ਵਜੇ ਆ ਰਿਹਾ।
ਜੀ।
ਤਾਂ ਅਸੀਂ ਲੋਕਾਂ ਨੂੰ ਬੜਾ ਜ਼ਿਆਦਾ ਮੀਡੀਆ ਰਾਹੀਂ ਵੀ, ਵੈਸੇ ਵੀ ਰਿਕੁਐਸਟ ਕਰਦੇ ਹਾਂ ਕਿ ਟਾਈਮ 'ਤੇ ਜਿਹੜਾ ਵੀ ਅਪੁਆਇੰਟਮੈਂਟ ਦਾ ਟਾਈਮ ਹੁੰਦਾ, ਉਸ 'ਤੇ ਆਓ, ਸੋ that ਸਾਡਾ ਸਿਸਟਮ ਵੀ ਸਹੀ ਚੱਲੀ ਜਾਵੇ।
ਹੂੰ। ਜੀ।
ਲੇਕਿਨ ਹੁਣ ਕਿਸੇ ਨੂੰ ਵਾਪਸ ਕਰਦੇ ਆ, ਉਹ ਬੰਦੇ ਨੂੰ ਵੀ ਬੁਰਾ ਲੱਗਦਾ, ਸਾਨੂੰ ਵੀ ਬੁਰਾ ਲੱਗਦਾ। ਸੋ ਅਸੀਂ ਵਾਪਸ ਨਹੀਂ ਕਰਨਾ ਚਾਹੁੰਦੇ ਉਹ, that's why ਇਹ ਗਲਤ ਹੋ ਜਾਂਦਾ।
ਜੀ ਜੀ।
ਅਸੀਂ ਹੁਣ ਮੰਡੇ ਤੋਂ ਇੱਕ ਹੋਰ ਕਰਨ ਲੱਗੇ ਹਾਂ।
ਜੀ।
ਮੰਡੇ ਤੋਂ ਅਸੀਂ ਜਿਹੜਾ ਗੇਟ ਹੈ, ਇਸ ਦੇ ਬਾਹਰ ਸਪੀਕਰ ਸਿਸਟਮ ਲਾਉਣ ਲੱਗੇ ਹਾਂ, ਸੋ that ਕਿ ਬਾਹਰ ਹੀ ਖੁੱਲ੍ਹੇ 'ਚ ਲੋਕ ਖੜ੍ਹੇ ਰਹਿਣ ਔਰ ਆਪਣਾ ਉਹਨਾਂ ਨੂੰ ਜਿਹੜੀ ਰਿਫਰੈਸ਼ਮੈਂਟ ਹੈ ਉੱਧਰ ਹੀ ਹੋ ਜੇ, ਸੋ ਦੈਟ ਅੰਦਰ ਉਹੀ ਬੰਦਾ ਆਏ ਜਿਹਦੇ ਰਜਿਸਟਰੀ ਦੀ ਜਿਹਨੂੰ ਕਾਲ ਹੋਈ ਹੈ।
ਜੀ। ਜੀ। ਹੂੰ ਹੂੰ। ਜੀ।
ਉਹ ਮੰਡੇ ਤੋਂ ਠੀਕ ਹੋ ਜਾਏਗਾ।
Thank you ਜੀ, thank you.